ਮੈਂ ਕੁਲਤਾਰ ਸਿੰਘ ਸੰਧਵਾਂ ਦਾ ਬੜਾ ਧੰਨਵਾਦ ਕਰਦਾ ਜਿਹੜੇ ਡੱਲੇਵਾਲ ਸਾਹਿਬ ਜੀ ਦੇ ਕੋਲ ਗਏ ਆ, ਉਹਨਾਂ ਦਾ ਹਾਲ ਚਾਲ ਜਾਣਿਆ ਤੇ ਉਹਨਾਂ ਨੇ ਮੋਦੀ ਸਾਹਿਬ ਨੂੰ ਵੀ ਝਾੜ ਪਾਈ ਆ, ਮੋਦੀ ਜੀ ਨੂੰ, ਕਿ ਤੁਸੀਂ ਜੀ ਬੜਾ ਹੰਕਾਰੀ ਰੂਪ ਲੈ ਕੇ ਬੈਠੇ ਆ, ਤੁਸੀਂ ਆਹ ਕਰਕੇ ਬੈਠੇ ਆ। ਤਾਂ ਸਭ ਤੋਂ ਵੱਡੀ ਗੱਲ ਇਹ ਆ ਕਿ ਮੈਂ ਉੱਥੇ ਅਮਨ ਅਰੋੜਾ ਜੀ ਵੀ ਪਹੁੰਚੇ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਪਰ ਇੱਕ ਗੱਲ ਦਾ ਤੁਸੀਂ ਜਵਾਬ ਦਿਓ ਕਿ ਮਹਾਰਾਜ ਤੁਸੀਂ ਡੱਲੇਵਾਲ ਸਾਹਿਬ ਕੋਲ ਪਹੁੰਚ ਗਏ ਆ, ਉਹਦਾ ਕਾਰਨ ਕੀ ਸੀ ਕਿ ਇਹ ਜਿਹੜਾ ਕੰਮ ਆ ਕੇਂਦਰ ਦਾ ਸੀ, ਜੇਕਰ ਇਹ ਪੰਜਾਬ ਦੇ ਲੈਵਲ ਤੇ ਹੁੰਦਾ ਤੁਸੀਂ ਨਹੀਂ ਜਾਣਾ ਸੀ। ਔਰ ਜੇਕਰ ਤੁਸੀਂ ਆ ਹੀ ਗਏ ਆ, ਤੁਹਾਨੂੰ ਪੰਜਾਬ ਦਾ ਫਿਕਰ ਹੀ ਪਿਆ ਹੋਇਆ, ਪੰਜਾਬ ਦੇ ਕਿਸਾਨਾਂ ਦਾ ਫਿਕਰ ਪਿਆ ਹੋਇਆ, ਪੰਜਾਬ ਦੇ ਲੋਕਾਂ ਦਾ ਫਿਕਰ ਹੋਇਆ, ਤੇ ਤਿੰਨ ਦਸੰਬਰ ਨੂੰ ਲੁਧਿਆਣੇ ਜਿਹੜਾ ਇਕੱਠ ਰੱਖਿਆ ਸੀ ਪਾਣੀ ਦਾ, ਹੁਣ ਤਾਂ ਸਾਰੇ ਉਸ ਮਸਲੇ ਤੇ ਚੁੱਪਚਾਪ ਹੋ ਗਏ ਆ। ਪਤਾ ਨਹੀਂ ਕਿਹੜੀ ਗੱਲੋਂ ਚੁੱਪਚਾਪ ਹੋ ਗਏ ਆ। ਕਈਆਂ ਦੀ ਉਹਦੇ ਝਪਟ ਹੋਈ ਆ, ਕਈਆਂ ਨੂੰ ਪੁਲਿਸ ਨੇ ਚੱਕਿਆ, ਪਰ ਸਾਰੇ ਹੀ ਲੁਧਿਆਣੇ ਵਾਲੀਆਂ ਫੈਕਟਰੀਆਂ ਦਾ ਬੁੱਢੇ ਨਾਲੇ ਨੂੰ ਐ ਭੁੱਲ ਗਿਆ ਜਿਵੇਂ ਕੋਈ ਪਸ਼ੂ ਸੂ ਕੇ ਆਪਦੇ ਬੱਚੇ ਨੂੰ ਭੁੱਲ ਜਾਂਦਾ। ਹੁਣ ਉਹ ਜਿਵੇਂ ਕਹਿ ਲਓ ਨਾ, ਜਿਵੇਂ ਕੋਈ ਜਦੋਂ ਬੱਕਰੀ ਆਪਦੇ ਬੱਚੇ ਨੂੰ ਭੁੱਲ ਜਾਂਦੀ ਆ ਤੇ ਉਹ ਦੁੱਧ ਨਹੀਂ ਚੁੰਘਾਉਂਦੀ, ਉਸੇ ਤਰ੍ਹਾਂ ਹੁਣ ਉਹਦੇ ਮਸਲੇ ਤੇ ਕੋਈ ਵੀ ਨਿੱਪਲ ਨਹੀਂ ਚੱਕ ਰਿਹਾ ਕਿ ਲਓ ਭਾਈ ਆ ਸਰਕਾਰ ਨੂੰ ਦੁੱਧ ਪਿਆਈਏ ਤੇ ਸਰਕਾਰ ਆ ਜਿਹੜੀ ਉਹ ਇਸ ਮਸਲੇ ਦਾ ਹੱਲ ਕਰੇ। ਕੁਲਤਾਰ ਸਿੰਘ ਸੰਧਵਾਂ ਜੀ, ਤੁਸੀਂ ਅੱਜ ਖਨੌਰੀ ਪਹੁੰਚ ਕੇ ਖਨੌਰੀ ਜਾ ਕੇ ਉਹਨਾਂ ਦਾ ਹਾਲ ਚਾਲ ਜਾਣ ਲਿਆ। ਤੁਹਾਡੀ ਸਰਕਾਰ ਆ ਚੁੱਕੀ ਆ, ਤੁਹਾਡੇ ਜਿਹੜੇ ਕਹਿ ਲਓ ਲੀਡਰ ਉੱਥੇ ਆ ਕੇ ਹਾਲ ਚਾਲ ਪੁੱਛ ਗਏ, ਕਈ ਹੋਰ ਪਾਰਟੀਆਂ ਵੀ ਹਾਲ ਚਾਲ ਪੁੱਛ ਗਈਆਂ, ਪਰ ਤਿੰਨ ਦਸੰਬਰ ਨੂੰ ਜਿਹੜਾ ਬੁੱਢੇ ਨਾਲੇ ਦਾ ਇਕੱਠ ਰੱਖਿਆ ਸੀ ਉਸ ਮਸਲੇ ਤੇ ਕਿਉਂ ਨਹੀਂ ਬੋਲੇ? ਪੰਜਾਬ ਦੇ ਲੋਕ ਜਿਹੜੇ ਕਹਿ ਲਓ ਉਸ ਪਾਣੀ ਕਰਕੇ ਕੈਂਸਰ ਦੇ ਪੀੜਤ ਹੋ ਰਹੇ ਆ, ਕਾਲੇ ਪੀਲੀਏ ਦੇ ਪੀੜਤ ਹੋ ਰਹੇ ਆ, ਤਾਂ ਤੁਸੀਂ ਉਹਨਾਂ ਦੇ ਮਸਲੇ ਤੇ ਕਿਉਂ ਨਹੀਂ ਗੱਲ ਕਰਦੇ? ਉਹ ਵੀ ਤਾਂ ਪੰਜਾਬ ਦੇ ਲੋਕਾਂ ਦੀ ਭਲਾਈ ਆ। ਤੇ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਦਾ ਕਿ ਵੇਖੋ ਸਾਰੇ ਮਸਲੇ ਆਪਣੇ ਆ, ਜੇ ਪੰਜਾਬ ਤੁਹਾਡੇ ਨਾਲ ਖੜਾ ਤੇ ਤੁਸੀਂ ਵੀ ਪੰਜਾਬ ਦੇ ਨਾਲ ਛੋਟਾ ਜਿਹਾ ਕੰਮ ਕਰ ਦਿਓ। ਜਿਹੜੀ ਤੁਸੀਂ ਮਰਨ ਵਰਤ ਤੇ ਬੈਠੇ ਹੋਏ ਆ, ਅੱਜ ਤੁਹਾਨੂੰ ਲਗਭਗ ਤੀਹ ਦਿਨਾਂ ਦੇ ਲਗਭਗ ਹੋ ਚੁੱਕੇ ਆ ਬੈਠੇ ਨੂੰ ਭੁੱਖ ਹੜਤਾਲ ਤੇ, ਤਾਂ ਜਿਵੇਂ ਤੁਹਾਡਾ ਲੋਕ ਫਿਕਰ ਕਰ ਰਹੇ ਆ ਉਸੇ ਤਰ੍ਹਾਂ ਤੁਸੀਂ ਇਹ ਵੀ ਫਿਕਰ ਕਰ ਦਿਓ ਕਿ ਜਿਹੜੀਆਂ ਲੁਧਿਆਣੇ ਦੀਆਂ ਫੈਕਟਰੀਆਂ ਕੈਮੀਕਲ ਉਹ ਬੁੱਢੇ ਨਾਲੇ ਦੇ ਵਿੱਚ ਪਾਇਆ ਜਾਂਦਾ, ਲੋਕ ਉੱਥੇ ਤਿੰਨ ਤਰੀਕ ਨੂੰ ਪਹੁੰਚੇ ਵੀ ਸੀ, ਮੈਂ ਵੀ ਗਿਆ ਸੀ, ਹੋਰ ਵੀ ਬੜੇ ਲੋਕ ਗਏ ਸੀ। ਉਸ ਮਸਲੇ ਨੂੰ ਲੈ ਕੇ ਤੁਸੀਂ ਸਪੀਕਰ ਸਾਹਿਬ ਨੂੰ ਕਹਿ ਦਿਓ, ਤੁਹਾਨੂੰ ਨੰਬਰ ਤਾਂ ਦੇ ਕੇ ਗਏ ਹੋਣੇ ਆ, ਸੀਆਈਡੀ ਹੱਥ ਸੁਨੇਹਾ ਲਾ ਦਿਓ। ਅਮਨ ਅਰੋੜਾ ਜੀ, ਤੁਸੀਂ ਗੱਲ ਕਰ ਲਓ ਉਸ ਮਸਲੇ ਤੇ। ਔਰ ਜਿੰਨੀਆਂ ਸਰਕਾਰਾਂ ਸਾਡੇ ਪੰਜਾਬ ਦੇ ਵਿੱਚ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਪਾਰਟੀਆਂ ਨੂੰ, ਸੌਰੀ, ਜਿੰਨੀਆਂ ਪਾਰਟੀਆਂ ਉਸ ਮਸਲੇ ਤੇ ਗੱਲ ਕਰੋ ਤੇ ਉਹਨਾਂ ਦਾ ਜਿਹੜਾ ਪਾਣੀ ਆ ਉਹ ਬੰਦ ਕਰੋ। ਅਮਿਤਾਜ ਜਿਹੜੇ ਮਾਨ ਜੀ ਆ ਜਿਹੜੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਾਰੇ ਪੰਜਾਬ ਨੂੰ ਜਗਾ ਕੇ ਹੁਣ ਤੁਸੀਂ ਉਸ ਮਸਲੇ ਤੇ ਗੱਲ ਕਰੋ, ਕਿਉਂਕਿ ਅੱਧਾ ਪੰਜਾਬ ਉਹਦੇ ਵੱਲ ਝਾਤੀ ਮਾਰ ਰਿਹਾ ਬੁੱਢੇ ਨਾਲੇ ਵੱਲ, ਤੇ ਹੁਣ ਤੁਹਾਡਾ ਬਿਆਨ ਨਹੀਂ ਸੁਣਿਆ ਬੁੱਢੇ ਨਾਲੇ ਤੇ, ਤੁਸੀਂ ਬਿਆਨ ਦਿਓ। ਜਿਹੜੇ ਵੀ ਭੈਣ ਭਾਈ ਉਸ ਬੁੱਢੇ ਨਾਲੇ ਨੂੰ ਲੈ ਕੇ ਚਿੰਤਿਤ ਬੈਠੇ ਆ, ਜਿੰਨਾ ਚਿੰਤਿਤ ਡੱਲੇਵਾਲ ਸਾਹਿਬ ਹੋਏ ਪਏ ਆ ਪੰਜਾਬ ਦੇ ਲੋਕਾਂ ਵਾਸਤੇ, ਉਨਾ ਹੀ ਚਿੰਤਿਤ ਉਹ ਆ ਬੁੱਢਾ ਨਾਲਾ। ਤੇ ਉਹ ਬੁੱਢਾ ਨਾਲਾ ਜਿਹੜਾ ਕਹਿ ਲੋ ਜਿੱਥੇ ਡੱਲੇਵਾਲ ਸਾਹਿਬ ਬੈਠੇ ਆ, ਇੱਥੇ ਇਕੱਲੇ ਕਿਸਾਨ ਨੂੰ ਖਤਰਾ, ਔਰ ਜਿਹੜਾ ਬੁੱਢਾ ਨਾਲਾ ਉੱਥੇ ਸਾਰੇ ਪੰਜਾਬ ਨੂੰ ਖਤਰਾ। ਤੁਹਾਡੇ ਅੱਗੇ ਬੇਨਤੀ ਆ ਕਿ ਤੁਸੀਂ ਇਹਨਾਂ ਦੋਨਾਂ ਮਸਲਿਆਂ ਦੀ ਗੱਲ ਕਰੋ। ਔਰ ਕੁਲਤਾਰ ਸਿੰਘ ਸੰਧਵਾਂ ਜੀ, ਜਿਵੇਂ ਤੁਸੀਂ ਕਹਿ ਰਹੇ ਆ ਕਿ ਪੰਜਾਬ ਦੇ ਵਿੱਚ ਉਹ ਤਾਂ ਸਾਰੇ ਕਿਸਾਨਾਂ ਦੀ ਗੱਲ ਕਰ ਰਹੇ ਆ ਡੱਲੇਵਾਲ ਸਾਹਿਬ, ਤੇ ਮੋਦੀ ਜੀ ਨੂੰ ਗੱਲ ਸੁਣਨੀ ਚਾਹੀਦੀ ਆ। ਤੁਸੀਂ ਤਿੰਨ ਦਸੰਬਰ ਨੂੰ ਕੋਈ ਗੱਲ ਨਹੀਂ ਸੁਣੀ। ਹੁਣ ਤੁਹਾਡੇ ਅੱਗੇ ਵੀ ਬੇਨਤੀ ਆ, ਉਸ ਮਸਲੇ ਨੂੰ ਲੈ ਕੇ ਜਿਹੜਾ ਬੁੱਢਾ ਨਾਲਾ ਜਿਹਦੇ ਨਾਲ ਕਈ ਬੱਚਿਆਂ ਨੂੰ ਕੈਂਸਰ ਹੋ ਚੁੱਕਿਆ, ਹਸਪੀਟਲਾਂ ਦੇ ਵਿੱਚ ਜਾ ਕੇ ਨਿਗਾਹ ਮਾਰੋ। ਮੈਂ ਕਹਿੰਨਾ ਸੋਲਾਂ ਸਾਲ ਦੀ ਮੇਰੀ ਮਾਸੀ, ਸਕੀ ਮਾਸੀ ਦੀ ਕੁੜੀ, ਜਿਹਨੂੰ ਵਿਚਾਰੀ ਨੂੰ ਹਾਲੇ ਕੁਛ ਵੇਖਿਆ ਕਿ ਦਸਵੀਂ ਕਲਾਸ ਦੇ ਵਿੱਚ ਸੀ ਬੱਚੀ, ਤੇ ਉਹਨੂੰ ਕੈਂਸਰ ਹੋ ਚੁੱਕਿਆ। ਮੇਰਾ ਮੇਰੇ ਪਿੰਡ ਦੇ ਵਿੱਚ ਕਈਆਂ ਨੂੰ ਕੈਂਸਰ ਹੋ ਚੁੱਕਿਆ, ਮੇਰਾ ਸਕਾ ਤਾਇਆ ਉਹਨੂੰ ਕੈਂਸਰ ਹੋਇਆ ਪਿਆ। ਤੇ ਮੈਂ ਤੁਹਾਨੂੰ ਬੇਨਤੀ ਕਰਦਾ, ਸਾਡੇ ਨੇੜੇ ਤੇੜੇ ਤਾਂ ਮੇਰੇ ਹਿਸਾਬ ਦੇ ਨਾਲ ਕੈਂਸਰ ਦੀ ਜਿਵੇਂ ਛਾਉਣੀ ਬਣੀ ਪਈ ਇੱਥੇ, ਜਿੱਧਰ ਨੂੰ ਜਾਂਦੇ ਉੱਧਰ ਨੂੰ। ਭਾਈ ਸਾਡਾ ਪੰਜਾਬ ਆ ਜਿਹੜਾ, ਉਹ ਤਾਂ ਹੁਣ ਯਾਦ ਰੱਖੋ ਕਿ ਕਾਲੇ ਪੀਲੀਏ ਦੀ ਬਿਮਾਰੀ ਔਰ ਕੈਂਸਰ ਦੀ ਬਿਮਾਰੀ ਸਾਡੇ ਪੰਜਾਬ ਨੂੰ ਮਾਰ ਜੂਗੀ। ਇਹ ਕਿਸੇ ਸਿਆਸਤ ਦੇ ਕੰਮ ਤਾਂ ਨਹੀਂ ਚੱਲ ਰਿਹਾ ਵੀ ਹੁਣ ਪੰਜਾਬ ਨੂੰ ਮਾਰਨ ਦੀ ਕੋਈ ਲੋੜ ਨਹੀਂ, ਆਪੇ ਕੈਂਸਰ 'ਚ ਮਰ ਜਾਣਗੇ।
ਤਾਂ ਇੰਨੀ ਕੁ ਬੇਨਤੀ ਮੰਨੋ, ਜੇ ਤੁਹਾਨੂੰ ਪੰਜਾਬ ਦੇ ਲੋਕਾਂ ਦਾ ਫਿਕਰ ਹੈਗਾ ਤਾਂ ਤੁਸੀਂ ਉਹਨਾਂ ਬਿਜ਼ਨਸਮੈਨਾਂ ਦਾ ਫਿਕਰ ਨਾ ਕਰੋ। ਤੇ ਮੇਰੀ ਬੇਨਤੀ ਆ ਉਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਇਸ ਮਸਲੇ ਨੂੰ ਚੱਕਿਆ ਸੀ, ਉਹ ਇਸ ਮਸਲੇ ਤੇ ਠੰਡੇ ਲੱਗ ਰਹੇ ਆ। ਤੇ ਮੇਰੀ ਬੇਨਤੀ ਆ ਭਰਾਵੋ, ਉਹ ਮਸਲਾ ਚੱਕੋ, ਉਸ ਮਸਲੇ ਤੇ ਠੰਡੇ ਨਾ ਹੋਵੋ। ਤੁਸੀਂ ਠੰਡੇ ਲੱਗ ਰਹੇ ਆ ਤੁਸੀਂ ਬੁੱਢੇ ਨਾਲੇ ਨੂੰ ਲੈ ਕੇ, ਥੋੜਾ ਜਿਹਾ ਫਿਰ ਗਰਮ ਹੋ ਜਾਓ ਇਸ ਮਸਲੇ ਤੇ। ਇਹ ਡੱਲੇਵਾਲ ਸਾਹਿਬ ਵੀ ਬੈਠੇ ਆ ਔਰ ਆਪਾਂ ਉਸ ਮਸਲੇ ਨੂੰ ਵੀ ਵੇਖੀਏ। ਜਿਹੜਾ ਮੰਤਰੀ ਪਤਾ ਲੈਣ ਆਉਂਦਾ, ਤੁਸੀਂ ਉਹਨੂੰ ਆਖੋ, ਕੁਲਤਾਰ ਸੰਧਵਾਂ ਜੀ ਨੂੰ ਆਖੋ, ਮੈਂ ਅਮਿਤਾਜ ਜਿਹੜੇ ਮਾਨ ਆ ਉਹਨਾਂ ਨੂੰ ਕਹਿਣਾ, ਬੀਬੀ ਸੋਨੀਆ ਮਾਨ, ਹੋਰ ਕਈ ਜਿਹੜੇ ਸਾਡੇ ਕਾਲੇ ਪਾਣੀ ਦੀ ਗੱਲ ਕਰਦੇ ਆ, ਆ ਜਿਹੜੇ ਮਤਲਬ ਆ ਗੰਦੇ ਨਾਲੇ ਦੀ ਗੱਲ ਕਰਦੇ ਆ, ਤਾਂ ਭਾਈ ਸਾਹਿਬ ਹੁਣ ਤੁਹਾਡੇ ਕੋਲ ਸਪੀਕਰ ਪਹੁੰਚ ਰਹੇ ਆ, ਮੰਤਰੀ ਪਹੁੰਚ ਰਹੇ ਆ, ਸਾਬਕਾ ਮੰਤਰੀ ਪਹੁੰਚ ਰਹੇ ਆ, ਉਹਨਾਂ ਕੋਲ ਗੱਲ ਕਰੋ ਤੁਸੀਂ ਕਿ ਜੀ ਆਹ ਮਸਲਾ ਹੱਲ ਨਹੀਂ ਹੋ ਰਿਹਾ, ਮਸਲਾ ਕਿਵੇਂ ਹੱਲ ਹੋਊਗਾ? ਇਸ ਮਸਲੇ ਤੇ ਗੱਲ ਕਰੋ। ਪੰਜਾਬ ਦੇ ਲੋਕਾਂ ਨੂੰ ਇੰਜ ਜਾਪਦਾ ਜਿਵੇਂ ਇਸ ਮਸਲੇ ਦੇ ਵਿੱਚ ਇਹ ਮਸਲਾ ਗਰਮ ਅੱਗ ਤੋਂ, ਇੱਕ ਲੋ ਤੋਂ ਜਿਵੇਂ ਧੁੰਦ ਬਣ ਗਿਆ ਹੋਵੇ, ਅੱਗ ਤੋਂ ਬਰਫ਼ ਬਣ ਗਿਆ ਹੋਵੇ, ਲੋਹੇ ਤੋਂ ਲੱਕੜ ਬਣ ਗਿਆ ਹੋਵੇ, ਤੇ ਭਾਈ ਸਾਹਿਬ ਇਹ ਸਾਰਾ ਜਿਹੜਾ ਮਸਲਾ ਪਿੱਤਲ ਤੋਂ ਲੋਹਾ ਬਣ ਗਿਆ ਹੋਵੇ, ਸਾਰੇ ਦਾ ਸਾਰਾ ਜਿਹੜਾ ਮਸਲਾ ਉਹ ਲੋਕਾਂ ਨੂੰ ਠੰਡਾ ਜਾਪਦਾ। ਇਸ ਕਰਕੇ ਭਾਈ ਸਾਹਿਬ ਇਸ ਮਸਲੇ ਦੀ ਗੱਲ ਕਰੋ। ਡੱਲੇਵਾਲ ਸਾਹਿਬ ਨੂੰ ਲੈ ਕੇ ਅੱਧਾ ਨਹੀਂ ਸਾਰਾ ਪੰਜਾਬ ਚਿੰਤਿਤ ਹੋਇਆ ਪਿਆ, ਹਰਿਆਣਾ ਚਿੰਤਿਤ ਹੋਇਆ ਪਿਆ, ਸਾਰੇ ਦੇਸ਼ ਦਾ ਕਿਸਾਨ ਚਿੰਤਿਤ ਹੋਇਆ ਪਿਆ। ਪਰ ਉਸ ਮਸਲੇ ਨੂੰ ਲੈ ਕੇ ਵੀ ਮੈਂ ਰਾਜਸਥਾਨ ਨੂੰ ਬੇਨਤੀ ਕਰਦਾ ਕਿ ਭਾਈ ਸਾਹਿਬ ਕਹਿੰਦੇ ਆ ਇਹ ਪਾਣੀ ਤੁਹਾਡੇ ਵੱਲ ਆਉਂਦਾ, ਖੌਰ ਆਪਾਂ ਤਾਂ ਵੇਖ ਕੇ ਨਹੀਂ ਆਏ ਵੀ ਆਉਂਦਾ ਕਿ ਨਹੀਂ ਆਉਂਦਾ, ਪਰ ਰਾਜਸਥਾਨ ਵੀ ਇਸ ਪਾਣੀ ਨੂੰ ਲੈ ਕੇ ਸਾਥ ਦੇਵੇ, ਕਿਉਂਕਿ ਤੁਸੀਂ ਵੀ ਪੀਂਦੇ ਆ ਪਾਣੀ ਨੂੰ। ਤੇ ਬਿਮਾਰੀਆਂ ਦਾ ਇੱਕ ਜਿਵੇਂ ਕਹਿੰਦੇ ਹੁੰਦੇ ਨਾ ਵੀ ਇੱਕ ਸ਼ਰਬਤ ਹੁੰਦਾ, ਇੱਕ ਅੰਮ੍ਰਿਤ ਹੁੰਦਾ, ਇੱਕ ਜ਼ਹਿਰ ਵਾਲਾ ਪਾਣੀ ਹੁੰਦਾ, ਉਹ ਤੁਹਾਡੇ ਘਰਾਂ ਦੇ ਵਿੱਚ ਆ ਰਿਹਾ, ਸਾਡੇ ਘਰਾਂ ਦੇ ਵਿੱਚ ਆ ਰਿਹਾ, ਤੇ ਉਹ ਪਾਣੀ ਪੀ ਕੇ ਆਪਣੇ ਬੱਚਿਆਂ ਨੂੰ ਬਿਮਾਰੀਆਂ ਲੱਗ ਰਹੀਆਂ। ਤੇ ਇਸ ਮਸਲੇ ਤੇ ਸਾਰੇ ਦੇਸ਼ ਨੂੰ ਗੱਲ ਕਰਨੀ ਚਾਹੀਦੀ ਆ। ਔਰ ਮੰਤਰੀ ਚੁੱਪ ਬੈਠੇ ਆ, ਚਾਹੇ ਕੇਂਦਰ ਦੇ ਹੋਣ ਚਾਹੇ ਉਹ ਸਟੇਟ ਦੇ ਹੋਣ, ਔਰ ਇਹ ਮੰਤਰੀ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਬੈਠਦੇ ਆ। ਖੌਰੇ ਇਹਨਾਂ ਨੂੰ ਕੋਈ ਫੰਡ ਆਉਂਦਾ ਇਲੈਕਸ਼ਨਾਂ ਵੇਲੇ, ਜਾਂ ਤਾਂ ਤੁਸੀਂ ਉਹਨਾਂ ਦੇ ਕਾਣੇ ਹੋਵੋਗੇ। ਜੇ ਤੁਸੀਂ ਉਹਨਾਂ ਦੇ ਕਾਣੇ ਨਹੀਂ ਗੇ, ਮੈਂ ਮੰਤਰੀਆਂ ਨੂੰ ਕਹਿ ਰਿਹਾ, ਪੰਜਾਬ ਦਿਆਂ ਨੂੰ ਵੀ ਕਹਿ ਰਿਹਾ, ਜੇ ਤੁਸੀਂ ਉੱਥੋਂ ਦੇ ਕਾਣੇ ਨਹੀਂ ਗੇ, ਭਗਵੰਤ ਮਾਨ ਜੀ ਉਹਨਾਂ ਦੇ ਕਾਣੇ ਨਹੀਂ, ਜਾਂ ਤੁਸੀਂ ਸਪੀਕਰ ਸਾਹਿਬ ਤੁਸੀਂ ਕਾਣੇ ਨਹੀਂ, ਫਿਰ ਉਸ ਮਸਲੇ ਤੇ ਤਿੰਨ ਦਸੰਬਰ ਨੂੰ ਪੰਜਾਬ ਦੇ ਲੋਕਾਂ ਨੂੰ ਤੁਸੀਂ ਰੋਕਣ ਲੱਗ ਗਏ ਸੀ, ਤੇ ਜਿਹੜੇ ਯੂਪੀ ਬਿਹਾਰ ਦੇ ਬੰਦੇ ਸੀ ਉਹ ਸਾਨੂੰ ਥਾਪੀਆਂ ਮਾਰ ਮਾਰ ਲੰਘੀ ਜਾਂਦੇ ਸੀ। ਤੇ ਇਹਦੇ ਵਿੱਚ ਕੋਈ ਨਾ ਕੋਈ ਤਾਂ ਕੋਈ ਕੋਈ ਘੁੰਮਣ ਘੇਰੀ ਪਾਓ ਕਿ ਸਾਡੇ ਨਾਲ ਇੰਜ ਕਿਉਂ ਹੋ ਰਿਹਾ। ਪੰਜਾਬ ਦੇ ਲੋਕ ਚਿੰਤਿਤ ਆ ਡੱਲੇਵਾਲ ਸਾਹਿਬ ਨੂੰ ਲੈ ਕੇ, ਨਾਲ ਖੜੇ ਆ।
ਜਿਵੇਂ ਸਰਕਾਰ ਬੀਜੇਪੀ ਦੇ ਜਾ ਕੇ ਖਿਲਾਫ ਬੋਲਦੀ, ਉਸੇ ਤਰ੍ਹਾਂ ਕੋਈ ਬੀਜੇਪੀ ਮੇਰੇ ਭਾਈਵਾਲ ਨਹੀਂ, ਪਰ ਜਿਹੜੀ ਗੱਲ ਸੱਚ ਆ ਉਹ ਸੱਚ ਆ। ਤੁਸੀਂ ਉਸੇ ਤਰ੍ਹਾਂ ਤੁਸੀਂ ਵੀ ਪੰਜਾਬ ਦਾ ਘਾਣ ਕਰੀ ਤੁਰੇ ਆਉਂਦੇ ਆ। ਤੁਸੀਂ ਉਸ ਕਾਲੇ ਪਾਣੀ ਨੂੰ ਲੈ ਕੇ ਗੱਲ ਕਰੋ। ਤੇ ਜਿਨ੍ਹਾਂ ਵੀਰਾਂ ਨੇ ਇਹ ਮੁੱਦਾ ਚੱਕਿਆ ਸੀ ਕਾਲੇ ਪਾਣੀ ਦਾ, ਪੰਜਾਬ ਤਾਂ ਚੁੱਪਚਾਪ ਬੈਠਾ ਸੀ, ਪੰਜਾਬ ਨਹੀਂ ਗਿਆ। ਤਿੰਨ ਤਰੀਕ ਨੂੰ ਤੁਸੀਂ ਇਕੱਠ ਰੱਖਿਆ ਸੀ, ਪੰਜਾਬ ਦੇ ਲੋਕ ਪਹੁੰਚੇ, ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ, ਸਾ ਅੱਧਾ ਪੰਜਾਬ ਗਿਆ ਉੱਥੇ। ਹੁਣ ਬੇਨਤੀ ਆ, ਇਸ ਮਸਲੇ ਤੇ ਗੱਲ ਕਰੋ। ਇਹ ਮਸਲਾ ਅੱਗ ਤੋਂ ਬਰਫ਼ ਬਣ ਚੁੱਕਿਆ ਤੇ ਲੋ ਤੋਂ ਧੁੰਦ ਬਣ ਚੁੱਕਿਆ। ਇਹ ਮਸਲਾ ਫਿਰ ਤੋਂ ਗਰਮ ਕਰੋ। ਇਹ ਮਸਲੇ ਤੇ ਚੁੱਪਚਾਪ ਕਿਉਂ ਹੋ ਗਏ ਆ? ਇਹ ਪੰਜਾਬ ਦੇ ਲੋਕ ਅੱਧੇ ਸਵਾਲ ਕਰ ਰਹੇ ਆ। ਤੇ ਜੇਕਰ ਭਰਾਵੋ ਮੈਂ ਕੁਝ ਗਲਤ ਕਿਹਾ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ, ਪਰ ਮੈਨੂੰ ਨਹੀਂ ਲੱਗਦਾ ਮੈਂ ਕੁਝ ਗਲਤ ਕਿਹਾ। ਇਹ ਗੱਲ ਬਿਲਕੁਲ ਸਹੀ ਆ ਵੀ ਉਹ ਮਸਲਾ ਠੰਡਾ ਹੁੰਦਾ ਜਾਂਦਾ। ਉਸ ਮਸਲੇ ਦਾ ਕੀ ਨਿਬੜਿਆ, ਕੀ ਨਹੀਂ ਨਿਬੜਿਆ, ਉਹ ਪੰਜਾਬ ਦੇ ਲੋਕ ਪੁੱਛਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।